ਤੁਸੀਂ ਵੀ ਉਹਨਾਂ ਦੇ ਸਾਈਡ ਆ, ਬਸ ਕਰੋ।
ਪੰਜਾਬ ਪੁਲਿਸ ਦੇ ਕਾਂਸਟੇਬਲ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਇਹ ਕਾਂਸਟੇਬਲ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਗਨਮੈਨ ਸੀ। ਗੁਰਕੀਰਤ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। ਗੁਰਕੀਰਤ ਦੀ ਕਥਿਤ ਤੌਰ ਤੇ ਗੋਲੀ ਵੱਜਣ ਦੇ ਨਾਲ ਮੌਤ ਹੋਈ ਹੈ। ਹਾਲਾਂਕਿ ਗੋਲੀ ਕਿਵੇਂ ਵੱਜੀ, ਇਸ ਬਾਰੇ ਪੁਲਿਸ ਪੜਤਾਲ ਕਰ ਰਹੀ ਹੈ। ਗੋਲਡੀ ਖੰਨਾ ਦੇ ਦੋਰਾਹਾ ਥਾਣਾ ਅਧੀਨ ਆਉਂਦੇ ਪਿੰਡ ਰਾਮਪੁਰ ਦਾ ਰਹਿਣ ਵਾਲਾ ਸੀ। ਦੱਸਿਆ ਜਾ ਰਿਹਾ ਹੈ ਕਿ ਗੋਲਡੀ ਪਿੰਡ ਵਿੱਚ ਹੀ ਕਿਸੇ ਦੇ ਘਰ ਗਿਆ ਸੀ ਤਾਂ ਉੱਥੇ ਝਗੜੇ ਦੇ ਦੌਰਾਨ ਸਰਵਿਸ ਪਿਸਟਲ ਤੋਂ ਗੋਲੀ ਚੱਲੀ ਹੈ ਤੇ ਗੋਲਡੀ ਦੇ ਲੱਗੀ ਹੈ। ਹਾਲਾਂਕਿ ਗੋਲਡੀ ਨੂੰ ਮਾਰੀ ਗਈ ਹੈ ਜਾਂ ਫਿਰ ਅਚਾਨਕ ਗੋਲੀ ਚੱਲੀ ਹੈ, ਇਸ ਬਾਰੇ ਪੁਲਿਸ ਪੜਤਾਲ ਕਰੇਗੀ। ਉਸ ਤੋਂ ਬਾਅਦ ਹੀ ਮਾਮਲੇ ਦੀ ਸੱਚਾਈ ਸਾਹਮਣੇ ਆਵੇਗੀ। ਸੋ ਉਸ ਦੀ ਮੌਤ ਹੋ ਗਈ ਹੈ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤਾਂ ਕਾਂਸਟੇਬਲ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਇਹ ਕਾਂਸਟੇਬਲ ਗੁਰਕੀਰਤ ਹੈ, ਜੋ ਗੁਰਕੀਰਤ ਸਿੰਘ ਗੋਲਡੀ, ਇਹ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਗਨਮੈਨ ਦੱਸਿਆ ਜਾ ਰਿਹਾ ਹੈ, ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਪਰਿਵਾਰ ਵਾਲਿਆਂ ਨੇ ਦੋਸ਼ ਵੀ ਲਗਾਏ ਨੇ। ਕੀ ਕੁਝ ਕਹਿਣਾ ਪਰਿਵਾਰ ਵਾਲਿਆਂ ਦਾ ਅਤੇ ਪੁਲਿਸ ਵਾਲਿਆਂ ਦਾ, ਉਹ ਜ਼ਰੂਰ ਸੁਣਦੇ ਹਾਂ।
ਮੇਰਾ ਭਰਾ ਮਾਰਤਾ ਇਹਨਾਂ ਨੇ।
ਕੀ ਹੋਇਆ ਭੈਣ ਜੀ, ਦੱਸੋ।
ਮੇਰੇ ਭਰਾ ਨੂੰ ਘਰੇ ਬੁਲਾ ਕੇ ਗੋਲੀ ਮਾਰੀ।
ਕਿਹਨੇ ਕਰੀ ਹੈ ਜੀ?
ਨਾ ਦੱਸ, ਰੋਣਾ ਨਹੀਂ। ਮਨੀ, ਉਹਦੀ ਮੰਮੀ, ਉਹਦਾ ਭਰਾ।
ਕੌਣ ਸੀਗਾ ਤੁਹਾਡਾ ਭਰਾ, ਕੀ ਕਰਦਾ ਸੀਗਾ ਜੀ?
ਉਹ ਪੁਲਿਸ 'ਚ ਸੀਗਾ।
ਅੱਛਾ, ਕਿਹਨਾਂ ਨਾਲ ਸੀਗਾ ਲੱਗਿਆ ਜੀ?
ਪਤਾ ਨਹੀਂ ਕਿਹਦੇ ਨਾਲ।
ਕੀ ਹੋਇਆ ਕੀ ਹੈਗਾ ਜੀ?
ਉਹਨਾਂ ਦੀ ਇਹਨਾਂ ਦੀ ਕੁੜੀ ਨਾਲ ਗੱਲਬਾਤ ਸੀਗੀ, ਫਿਰ ਇਹਨਾਂ ਦੀ ਕੁੜੀ ਨੇ ਵਿਆਹ ਕਰਾ ਲਿਆ।
ਹਾਂਜੀ।
ਫਿਰ ਵੀ ਉਹਦੇ ਨਾਲ ਗੱਲਾਂ ਮਾਰਦੀ ਸੀ। ਅੱਜ ਪਤਾ ਨਹੀਂ ਕਿੱਦਾਂ ਘਰੇ ਬੁਲਾ ਕੇ ਉਹਨੂੰ ਉਹਦੇ ਗੋਲੀ ਮਾਰਦੀ ਉਹਦੀ ਉਹ।
ਕੀ ਸੀ ਨਾਮ ਤੁਹਾਡੇ ਭਰਾ ਦਾ ਜੀ?
ਗੁਰਕੀਰਤ ਸਿੰਘ।
ਕੀ ਕੀ ਪੋਸਟ ਸੀ, ਕੌਣ ਸੀ?
ਹੈਡ ਕਾਂਸਟੇਬਲ।
ਕਿਸੇ ਨਾਲ ਗਨਮੈਨ ਸੀਗਾ ਜੀ?
ਹਾਂਜੀ, ਗਨਮੈਨ ਸੀਗਾ।
ਅੱਜ ਇਤਲਾਹ ਮਿਲੀ ਸੀ ਵੀ ਇੱਕ ਰਾਮਪੁਰ ਪਿੰਡ ਦੇ ਵਿੱਚ ਕੋਈ ਕਿਸੇ ਨੇ ਆਪਣੀ ਗਨ ਨਾਲ ਵੀ ਸੁਸਾਈਡ ਕਰ ਲਿਆ। ਜਦੋਂ ਅਸੀਂ ਮੌਕੇ ਤੇ ਆਏ, ਉਰੇ ਕੋਈ ਗੁਰਕੀਰਤ ਹੈ ਲੜਕਾ, ਮੁੰਡੀਆ ਸਾਹਿਬ ਦਾ ਗਨਮੈਨ ਹੈ ਜਿਹੜਾ।
ਕਿਹਦਾ ਗਨਮੈਨ ਜੀ?
ਮੁੰਡੀਆ ਸਾਹਿਬ ਦਾ ਕਹਿ ਰਹੇ ਆ, ਸੁਣਿਆ ਜੋ ਗਨਮੈਨ ਹੈ।
ਅੱਛਾ ਜੀ।
ਉਹਨੇ ਆਪਣੇ ਕਾਰਬਾਈਨ ਨਾਲ ਮਤਲਬ ਗੋਲੀ ਚੱਲੀ ਜਿਹੜੀ ਉਹਦੀ ਸੁਸਾਈਡ ਲੱਗਦੀ ਸੀਗੀ ਤੇ ਅਸੀਂ ਉਹ ਐਫਐਸਐਲ ਬੁਲਾ ਕੇ ਮੌਕੇ ਤੇ ਸਾਰਾ ਕੁਝ ਉਹਦਾ ਜੋ ਵੀ ਅਸੀਂ ਕਾਰਵਾਈ ਕਰਨੀ ਹੈ ਕੀਤੀ ਤੇ ਅਸੀਂ ਜੋ ਅਗਰ ਜਿਹੜੇ ਵਾਰਸ ਹੈ, ਜਿਵੇਂ ਉਹਨਾਂ ਨੇ ਕਿਹਾ ਜੀ ਵੀ ਉਹਨਾਂ ਨੂੰ ਸ਼ੱਕ ਹੈ ਕੋਈ, ਤਾਂ ਉਹਨਾਂ ਦੇ ਬਿਆਨ ਦੇ ਮੁਤਾਬਕ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ ਤੇ ਵੈਰੀਫਾਈ ਕਰਕੇ ਉਹਨੂੰ ਸਾਰਾ ਕਲੀਅਰ ਕਰਾਂਗੇ।
ਸਰ, ਕਿੱਥੇ ਕਰਿਆ ਸੁਸਾਈਡ ਜਿਹਨੇ ਜਾਂ ਗੋਲੀ ਚੱਲੀ ਹੈ ਜੋ ਵੀ?
ਇਹ ਇਸ ਘਰ ਦੇ ਵਿੱਚ ਹੈਗਾ ਕੋਈ ਜਸਪਾਲ ਸਿੰਘ ਦਾ ਨਾਮ ਹੈ ਜਸਪਾਲ ਦਾ।
ਨਹੀਂ, ਉਹਨੇ ਆਪਣੇ ਘਰ ਕਰੀ ਹੈ ਕਿਸੇ ਘਰ ਦੇ ਹੋਰ?
ਨਹੀਂ, ਕਿਸੇ ਹੋਰ ਦੇ ਘਰ।
ਕੀ ਮਾਮਲਾ ਕੀ ਹੈਗਾ ਜੀ ਲੱਗਦਾ ਤੁਹਾਨੂੰ?
ਮਾਮਲਾ ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਕੇ ਸਾਰਾ ਕਲੀਅਰ ਕਰਕੇ ਫਿਰ
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈਗਾ ਜੀ?
ਪਰਿਵਾਰਕ ਮੈਂਬਰਾਂ ਦਾ ਕਹਿੰਦਾ ਵੀ ਇਹਨਾਂ ਦੇ ਕੋਈ ਸੀਗਾ ਮੈਟਰ ਅਫੇਅਰ ਦਾ ਕੋਈ ਸੀਗਾ ਚੱਕਰ ਪਹਿਲਾਂ, ਤਾਂ ਉਹ ਅਸੀਂ ਸਾਰਾ ਕਲੀਅਰ ਕਰਕੇ ਜੋ ਵੀ ਹੈ ਆਫਟਰ ਇਨਵੈਸਟੀਗੇਸ਼ਨ ਫਿਰ।
ਨਹੀਂ, ਉਹਨਾਂ ਦੇ ਘਰ ਆ ਫਿਰ ਜਿਨ੍ਹਾਂ ਦੀ ਕੁੜੀ ਵਾਲੇ ਦਾ ਕੁਛ?
ਜੀ ਜੀ ਜੀ।
ਹਾਂਜੀ ਜੀ ਸਰ, ਓਕੇ, thank you.